ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਸ਼ਹਿਰ ਹੈ, ਇੱਧਰੋਂ ਸਲਾਪੁਰ ਆ ਜਾਂਦਾ ਵੀਰੇ।
ਮੋਬਾਈਲ ਨੰਬਰ ਬੋਲ।
90 239 76052।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਵੈੜ ਦੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਨਾ, ਹੋ ਗਏ 20-25 ਮਿੰਟ ਹੋ ਗਏ ਡਾਕਟਰ ਉਹਦੇ ਬਾਹਰ, ਹਜੇ ਤਾਂ ਹੁਣੀ ਸੂ ਕੇ ਹਟੀ ਆ।
ਠੀਕ ਆ ਬਾਈ।
ਮਗਰ ਵੱਛੀ ਬਹੁਤ ਚੰਗੀ ਦਿੱਤੀ ਇਹਨੇ।
ਵੱਛੀ ਨੂੰ ਜਨਮ ਦਿੱਤਾ ਹੈ?
ਹਾਂ, ਬੱਚੀ ਬਰੀਡ ਵਾਲੀ।
ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਬੱਚੀ ਇੱਕ ਨੰਬਰ ਆ ਹਨਾ।
ਬੱਚੀ ਕੱਦ ਕੁੱਦ ਵਾਲੀ ਐ ਨਹੀਂ ਗੱਲ।
ਕਿਆ ਬਾਤ ਆ।
ਹਾਂ ਹਾਂ, ਕੱਦ ਕੁੱਦ ਵਾਲੀ ਐ ਨਹੀਂ ਗੱਲ ਡਾਕਟਰ। ਲੈ
ਕਿਉਂ ਵੱਡੀ ਗੱਲ ਐ ਹੁੰਦਾ ਵੀ ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂ ਲੈ, ਬੱਚੀ ਤਾਂ ਹਜੇ ਖੜੀ ਨਹੀਂ ਹੋਣ ਲੱਗੀ, ਹੁਣ ਸੋਹਣੀ ਸੁਨੱਖੀ ਬਥੇਰੀ ਆ ਵੱਛੀ।
ਹਾਂ, ਤੇ ਜੇਰ ਹਜੇ ਰਹਿੰਦੀ ਹੋਊ ਕਿ ਨਹੀਂ?
ਹਾਂ ਹਾਂ, 20 ਮਿੰਟ ਹੀ ਹੋਏ ਡਾਕਟਰ ਸੂਈ ਨੂੰ।
ਠੀਕ ਆ ਬਾਈ। ਬੱਚਾ ਵੱਛੀ ਦੇਤੀ ਤੇ ਬੌਲਾ ਕਿੰਨਾ ਕੁ ਕੱਢਿਆ ਬਾਈ?
ਨਹੀਂ ਕੱਢਿਆ ਨਹੀਂ ਬਈ, ਐਵੇਂ ਗੱਪ ਮਾਰ ਗਏ, ਬੱਚਾ ਹੀ ਚੰਗਾਇਆ ਆਪਾਂ ਬਸ, ਧਾਰਾਂ ਜਿਹੀਆਂ ਮਾਰੀਆਂ।
ਠੀਕ ਆ ਬਾਈ। ਠੀਕ ਆ।
ਹਾਂ ਵੀਰੇ, ਇਹਦਾ 16 ਕਿਲੋ 15-16 ਕਿਲੋ ਪਲੂਣ ਦਾ ਦੁੱਧ ਦੱਸਿਆ ਮਾਲਕਾਂ ਨੇ ਦਿੱਤਾ, ਇੰਨਾ ਆਰਾਮ ਨਾਲ ਦੇ ਦੂ ਯਾਰ, ਆਪਾਂ ਬਾਹਲਾ ਨਹੀਂ ਕਹਿੰਦੇ ਉਹਨੇ ਕਹਿ ਕਹਿੰਦਾ ਠੰਡੀ ਸੀਲ ਦਾ ਕੋਈ ਅੰਤ ਨਹੀਂਗਾ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ? ਠੀਕ ਆ। ਅਡਰ ਕਮਾਲ ਆ ਬਾਈ, ਬਹੁਤ ਸੋਹਣਾ ਅਡਰ ਲੈ, ਫਾੜੀ ਵਾਲਾ ਲੇਵਾ ਕਮਾਲ ਆ।
ਹਾਂ ਲੈ, ਫਾੜੀ ਵਾਲਾ ਲੇਵਾ, ਥਾਣ ਮੁੱਠੀ ਵਾਲਾ ਹੋਊਗਾ ਗੁਲਾਬੀ ਗੁਲਾਬੀ,
ਥਣ ਮੁੱਠੀ ਵਾਲਾ, ਚਵਾਈ ਚੁਈ ਕਿਵੇਂ ਆ?
ਬਾਹਲੀ ਠੰਡੀ ਸੀਲ ਆ ਬਈ, ਨਿਆਣਾ ਪਾ ਨਾ ਪਾ, ਬੱਚਾ ਲਾ ਨਾ ਲਾ, ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ, ਫੁੱਲ ਠੰਡੀ ਸੀਲ ਆ, ਜਰਸੀ ਬਰੀਡ ਆ, ਮਿਲਦੀ ਬਹੁਤ ਘੱਟ ਆ, ਚੰਗੀ ਆ, ਦੁੱਧ ਚੰਗਾ ਪਾ ਦੂ, ਫੈਂਟ ਫੂੰਟ ਫੁੱਲ ਆਉਣੀ ਆ।
ਹਾਂ ਥਾਣ ਤਾਂ ਲੈ, ਥਾਣ ਤਾਂ ਮੂਹਰੇ ਦਿਖਾ ਡਾਕਟਰ ਬਹੁਤ ਚੰਗਾ।
ਫੇਸ ਬੜਾ ਚੰਗਾ, ਕੁਆਲਿਟੀ ਕਰਮ ਵਾਲੀ ਚ ਫੁੱਲ ਆ ਤੇ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਚਵਾਈ ਚੁਈ ਬਾਈ ਕਹਿੰਦਾ ਓਕੇ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਵਾਂਗੇ।
ਧਾਰਾਂ ਭਾਵੇਂ ਆਪਾਂ ਪਹਿਲਾਂ ਮਾਰਦੇ, ਭਾਵੇਂ ਤੋਰ ਕੇ ਮਾਰ ਦਾਂਗੇ, ਕੋਈ ਚੱਕਰ ਹੀ ਨਹੀਂ।
ਤੋਰ ਦੇ ਬਾਈ, ਕੋਈ ਚੱਕਰ ਹੀ ਨਹੀਂ। ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਦਾ, ਬਾਕੀ ਕੋਈ ਚੱਕਰ ਨਹੀਂ।
ਬਸ ਪੁੱਤ ਇੱਧਰ
ਤੋਰਾ ਤਾਰਾ ਦਿਖਾਉਂਦੇ, ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ।
ਕੱਦ ਵਾਲੀ ਬਈ, ਛੋਟੀ ਆ ਸਮਝ ਗਿਆ ਜੇ ਕੋਈ, ਥਾਣ ਲੇਵਾ ਬਹੁਤ ਆ।
ਹਾਂ, ਕੱਦ ਵਾਲੀ ਹੈਗੀ, ਛੋਟੀ ਨਾ ਮੰਨਿਓ ਬਈ, ਥਣ ਲੇਵਾ ਬਹੁਤ ਆ, ਸਹੀ ਗੱਲ ਆ ਬਾਈ ਦੀ।
ਹਾਂ
ਤੇ ਤੋਰਾ ਦੇਖੋ, ਤੋਰਾ ਇੱਕ ਨੰਬਰ।
ਜੇ ਜੂ ਤਾਂ ਡਾਕਟਰ ਆਪਾਂ ਜੋ ਵੀਡੀਓ ਬਣਾ ਲਾਂਗੇ, ਉਹੀ ਗੱਲ ਨਹੀਂ। ਥਾਣ ਤੁਹਾਨੂੰ ਮੁੱਠੀ ਵਾਲੇ ਨੇੜੇ ਦਿਖਾ ਦੇ, ਇਹ ਤਾਈ ਸੂਈ ਕਰਕੇ ਬੱਚੇ ਦਾ ਕਰੂ ਥੋੜਾ ਜਿਹਾ, ਹੋਰ ਨਹੀਂ ਕੋਈ ਗੱਲ।
ਸਹੀ ਗੱਲ। ਸਹੀ ਗੱਲ ਆ ਬਈ, ਹੁਣੀ ਸੂਈ ਹੈ ਨਾ, ਬੱਚੇ ਦਾ ਥੋੜਾ ਜਿਹਾ ਕਰਦੀ ਹੈ, ਕੋਈ ਚੱਕਰ ਨਹੀਂਗਾ।
ਹਾਂ
ਤੇ ਤੋਰਾ ਦੇਖੋ, ਤੋਰਾ ਇੱਕ ਨੰਬਰ, ਫੁੱਲ ਬਰੀਡ।
ਠੰਡੀ ਸੀਲ ਬਥੇਰੀ ਆ ਬਾਈ, ਇਹ ਜਿਹੜੀ ਗੱਲ ਆ।
ਠੀਕ ਆ ਬਾਈ।
ਹਾਂ
ਤੇ ਮੁੱਲ ਕੀ ਹੋਊਗਾ ਬਾਈ ਜਾਇਜ਼ ਜਿਹਾ?
ਬਾਈ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ, 49,000 ਦੀ ਦੇ ਦਾਂਗੇ ਬੈੜ।
ਠੀਕ ਆ ਬਾਈ।
ਹਾਂ
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ।
ਬਾਈ ਮਾਨ ਤਾਨ ਹੋ ਜੂ ਵਿੱਚੋਂ, ਪਰ ਐ ਨਹੀਂ ਹੋਣਾ ਵੀ ਅਗਲਾ ਕਰੇ ਬਾਹਲਾ।
ਠੀਕ ਆ। ਲੈ ਬਾਈ, ਆਈਂ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਫੁੱਲ ਆ।
ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਡਾਕਟਰ ਵਾਲਾ। ਲੈ ਲੈ ਬਈ ਇੱਕ ਨੰਬਰ ਵਾਲਾ ਬਈ ਥੱਲੇ,
ਬਾਕੀ ਚਵਾਈ ਦਿਖਾਵਾਂਗੇ, ਚੋਣ ਚੰਗਾ ਗਾ। ਲੈ ਬਾਈ, ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੂੰ ਕੁਛ ਨਹੀਂ। ਚਵਾਈ ਬੜੀ ਚੰਗੀ ਆ ਨਾ, ਇੱਕ ਨੰਬਰ ਚਵਾਈ ਆ।
ਇੱਕ ਨੰਬਰ ਵਾਲਾ ਡਾਕਟਰ, ਉਹ ਨਹੀਂ
ਲੈ ਕਿਆ ਬਾਤ ਆ, ਚੋਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ।
ਮੂਹਰਲੇ ਥਾਣਾ ਲੈ ਡਾਕਟਰ, ਲੈ ਮਗਰਲੇ ਥਾਣਾ ਦੀ ਦਿਖਾ ਦੇ।
ਮਗਰਲੇ ਥਣਾਂ ਦੀ ਚਵਾਈ ਦਿਖਾ ਦੇ, ਲੈ ਕਿਆ ਬਾਤ ਆ। ਲੈ ਚਵਾਈ ਚੈੱਕ ਕਰੋ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚਵਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਡਾਕਟਰ ਲੈ
ਕਿਆ ਬਾਤ।
ਚੂਣ ਬਹੁਤ ਚੰਗਾ ਲੱਗਿਆ ਹਨਾ।
ਇੱਕ ਨੰਬਰ ਆ ਡਾਕਟਰ ਥੱਲੇ ਨਾਲ ਲੈ।
ਬਾਕੀ ਲੇਵਾ ਲੂਵਾ ਬਹੁਤ ਹੈ ਕਰਮ ਵਾਲੀ ਦਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ ਚੱਕਰ ਹੀ ਨਹੀਂ ਥੱਲੇ ਦਾ ਬਾਈ।
ਚਵਾਈ ਇੱਕ ਨੰਬਰ ਆ ਬਾਈ।
ਹਾਂ।
ਆਰਡਰ ਕਮਾਲ ਆ, ਆਰਡਰ ਬਹੁਤ ਸੋਹਣਾ ਹਨਾ ਕਰਮ ਵਾਲੀ ਦਾ। ਵੱਡੀ ਗੱਲ ਬੱਚਾ ਵੀ ਮਗਰ ਬੱਚੀ ਆ, ਬੱਚੀ ਨੇ ਹਾਂ ਦੋ ਨਗ ਹੋ ਗਏ।
ਬੱਚੀ ਹਾਂ, ਦੋ ਨਾਗ ਹੋ ਗਏ ਬਾਈ, ਇੱਕ ਨਾ ਇੱਕ ਫਰੀ ਵਾਲਾ ਕੰਮ ਹੀ ਆ।
ਬਾਕੀ ਮੁੱਲ ਵੀ ਜਮਾਂ ਜਾਇਜ਼ ਹੀ ਆ ਬਾਈ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ।
ਹਾਂ।
49,000, 49,000 ਰੁਪਈਆ, ਠੀਕ ਆ ਬਾਈ।
ਹਾਂ ਬਾਈ।
ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।